ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿੰਨਾ ਸਮਾਂ ਹੋ ਗਿਆ ਇਸ ਬਾਪੂ ਨੂੰ ਆਪਣੇ ਪਰਿਵਾਰ ਦੇ ਲਈ ਮਿਹਨਤ ਕਰਦੇ ਨੂੰ। ਦੋਸਤੋ, ਇਹ ਬਾਪੂ ਕਹਿੰਦਾ ਮੈਂ ਆਪਣੀ ਨੂੰਹ ਨੂੰ ਤਿੰਨ ਕਰੋੜ ਰੁਪਈਆ ਕਮਾ ਕੇ ਪਾਇਆ ਤੇ ਸਾਰੀ ਜ਼ਿੰਦਗੀ ਮੇਰੀ ਇੱਥੇ ਹੀ ਲੰਘ ਗਈ ਕਲਪਨਾ ਦੇ ਵਿੱਚ। ਇਹ ਨੂੰਹ ਨੇ ਕਹਿੰਦਾ ਮੇਰੇ ਚਾਲੀ ਤੋਲੇ ਸਿਉਣਾ ਦੇ ਵੀ ਦੱਬ ਲਏ। ਮੇਰੀ ਮਾਂ ਮਰੀ ਤੋਂ ਵੀ ਨਹੀਂ ਦੱਸਿਆ, ਕਹਿੰਦਾ ਕਦੋਂ ਮਰ ਗਈ ਉਹ। ਬਾਪੂ ਕਹਿੰਦਾ ਮੇਰੀ ਮਾਂ ਦੇ ਨਾਂ ਤੇ ਪੰਜ ਕਿੱਲੇ ਵਾਹਣ ਸੀਗਾ, ਮੇਰੀ ਮਾਂ ਨੇ ਨੂੰਹ ਦੇ ਨਾਂ ਤੇ ਕਰਾਇਆ ਪੰਜ ਕਿੱਲੇ ਵਾਹਣ, ਤੇ ਦੋਸਤੋ ਉਹੀ ਨੂੰਹ ਮੇਰੇ ਪਿਓ ਨੂੰ ਥਾਣਿਆਂ ਦੇ ਵਿੱਚ ਖਿੱਚੀ ਫਿਰਦੀ ਆ। ਦੋਸਤੋ, ਤੁਹਾਨੂੰ ਵੀਡੀਓ 'ਚ ਸੁਣਾਉਂਦੇ ਹਾਂ ਕੀ ਕਹਿੰਦਾ ਬਾਪੂ।
ਇਹ ਬੜੀਆਂ ਮਿੱਠੀਆਂ ਛੁਰੀਆਂ ਚਲਾਉਂਦੀਆਂ ਜੇ। ਉਦੋਂ ਮੈਂ ਆਪਣੀ ਘਰ ਦੀ ਨੂੰ ਤਿੰਨ ਕਰੋੜ ਰੁਪਈਆ ਕਮਾ ਕੇ ਦਿੱਤਾ ਜੇ। ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ, ਔਰ ਢਾਈ ਸਾਲ ਹੋ ਗਏ ਉਸ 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 ਹਰਾਮ ਦੀ ਨੇ, ਮੇਰੀ ਧੀ ਨਹੀਂ ਜੇ ਉਹ, ਉਸ ਹਰਾਮ ਦੀ ਨੇ ਮੇਰੀ ਮਾਂ ਮਰ ਗਈ, ਮੈਨੂੰ ਨਹੀਂ ਪੁੱਛਿਆ। ਦਾਦੀ ਹੀ ਉਹਦੀ ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਡਈ ਉਹਦੀ ਮਾਂ। ਅੱਜ ਉਹਨਾਂ ਦੀ ਮੇਰੇ ਘਰੋਂ ਨਿਕਲੋ, ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ। ਆ ਜੇ ਆ ਜੇ ਇੰਡੀਆ ਦੇ ਹਾਲਾਤ ਤੇ ਕਿਸੇ ਦੇ।
ਹਾਂਜੀ ਦੋਸਤੋ, ਤੁਸੀਂ ਬਾਪੂ ਦੀ ਕਹਾਣੀ ਤਾਂ ਸੁਣ ਹੀ ਲਈ ਹੋਣੀ ਆ, ਤੇ ਦੇਖੋ ਦੋਸਤੋ ਕਿੰਨਾ ਫਿਕਰਾਂ ਦੇ ਵਿੱਚ ਬਾਪੂ ਨੇ ਸਾਰੀ ਉਮਰ ਇਹਦੀ ਇੱਧਰ ਹੀ ਲੰਘਾ ਲਈ। ਜਿਸ ਮਾਂ ਦੀ ਖਾਤਰ ਇੱਧਰ ਆਇਆ ਸੀ ਵਿਦੇਸ਼ਾਂ ਵਿੱਚ, ਉਹ ਮਾਂ ਦਾ ਮਰਦੀ ਦਾ ਤਾਂ ਮੂੰਹ ਵੀ ਨਹੀਂ ਦੇਖਿਆ ਇਸ ਬਾਪੂ ਨੇ। ਦੇਖੋ ਦੋਸਤੋ, ਕਿਹੋ ਜਿਹੀਆਂ ਠੱਗੀਆਂ ਵੱਜਦੀਆਂ ਦੁਨੀਆ ਤੇ ਲੋਕਾਂ ਨਾਲ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਇਸ ਬਾਪੂ ਦੇ ਨਾਲ ਠੱਗੀ ਵੱਜੀ ਹੈ ਜਿਹੜੀ।